ਸੋ ਸਾਰੇ ਸਾਥੀਆਂ ਨੂੰ ਸਭ ਤੋਂ ਪਹਿਲਾਂ ਤਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਸਾਥੀਓ, ਅੱਜ ਜਿਹੜਾ ਮੇਰੇ ਖਿਆਲ ਨਾਲ ਲਗਭਗ 3-4 ਤਰੀਕਾਂ ਤੇ ਜਿਹੜਾ ਲਗਾਤਾਰ ਜਿਹੜਾ ਆਉਣਾ ਪਿਆ, ਕਿਉਂਕਿ ਜਲੰਧਰ ਦੀਆਂ ਕਈ ਮਸਲੇ ਸੀਗੇ, ਜ਼ਿਲ੍ਹਾ ਮੋਗੇ ਦੇ, ਬਾਘੇ ਪੁਰਾਣੇ ਦੇ ਕਈ ਮਸਲੇ ਲੈ ਕੇ ਜਿਹੜਾ ਇੱਥੇ ਤੁਸੀਂ ਪਿੱਛੇ ਸਾਡੇ ਦੇਖਦੇ ਹੋ ਜਿੱਥੇ ਮੈਂ ਖੜਾ ਆ, ਇਹ ਚੀਫ ਸੈਕਟਰੀਏਟ ਆ, ਜਿੱਥੇ ਕਿ ਐਸਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ ਇੱਥੇ ਬਹਿੰਦੇ ਆ ਚੌਥੀ ਮੰਜ਼ਿਲ ਦੇ ਉੱਪਰ। ਤੇ ਉੱਥੇ ਲਗਾਤਾਰ ਕਾਫੀ ਵਾਰੀ ਆਏ ਆ। ਸੋ ਆ ਕੇ 4-5 ਤਰੀਕਾਂ ਤੇ ਇਹਨਾਂ ਦੀ ਗੱਲਬਾਤ ਸੁਣੀ ਆਪਾਂ। ਸੁਣਨ ਦਾ ਮਤਲਬ ਤੇ ਜਦੋਂ ਸਾਡੇ ਸਮਾਜ ਦਾ ਕੋਈ ਸੀਨੀਅਰ ਬੰਦਾ ਕੋਈ ਵੀ ਉਸ ਕੁਰਸੀ ਤੇ, ਸੰਵਿਧਾਨਿਕ ਕੁਰਸੀ ਤੇ ਬੈਠੇ, ਤਾਂ ਸਾਡਾ ਸਮੁੱਚੇ ਸਮਾਜ ਦਾ, ਜਥੇਬੰਦੀਆਂ ਦਾ, ਸਾਰਿਆਂ ਦਾ ਫਰਜ਼ ਬਣਦਾ ਪਹਿਲਾਂ ਵੀ ਕੀ ਹੁਕਮ ਲਾਉਂਦੇ ਆ ਤੇ ਕੀ ਗੱਲਬਾਤ ਹੁੰਦੀ ਆ, ਤੇ ਸਾਰਾ ਕੁਝ ਸੋਚਿਆ, ਸਮਝਿਆ, ਸੁਣਿਆ ਤੇ ਨੋਟ ਕੀਤਾ ਘਰ ਜਾ ਕੇ। ਤੇ ਅੱਜ ਜਦੋਂ ਤਰੀਕ ਤੇ ਆਏ ਆ, ਸਭ ਤੋਂ ਪਹਿਲਾਂ ਇੱਕ ਛੋਟਾ ਜਿਹਾ ਮਸਲਾ ਚੱਲਦਾ ਸੀ ਬੜੇ ਚਿਰ ਦਾ। ਛੋਟਾ ਮਸਲਾ ਤਾਂ ਕਿਹਾ ਕਿਉਂਕਿ ਵੀ ਜਲੰਧਰ ਦੇ ਵਿੱਚ ਡੀਸੀ ਦਫ਼ਤਰ ਜਿੱਥੇ ਕਿ ਸੁਵਿਧਾ ਸੈਂਟਰ ਆ, ਉਹਦੇ ਸੜਕ ਦੇ ਪਾਰ ਇੱਕ ਪੰਜਾਬੀ ਢਾਬਾ ਆ। ਉਹ ਪੰਜਾਬੀ ਢਾਬੇ ਤੋਂ ਪਹਿਲਾਂ ਇੱਕ ਖਾਲੀ ਪਲਾਟ ਹੁੰਦਾ ਸੀਗਾ। ਉਹ ਖਾਲੀ ਪਲਾਟ ਦੇ ਉੱਪਰ ਅਲਾਟਮੈਂਟ ਜਿਹੜੀ ਆ ਪੁੱਡਾ ਨੇ ਕੀਤੀ। ਸਭ ਤੋਂ ਵੱਡੀ ਬੋਲੀ ਤੇ ਲੈ ਕੇ ਇਹਨਾਂ ਨੇ 91 ਖਰੇ 92 ਨੰਬਰ ਜਿਹੜਾ ਬੂਥ ਆ, ਉਹ ਦੋ ਲਏ ਤੇ ਪਲਾਟ ਦੇ ਵਿੱਚ ਉਹਨਾਂ ਨੇ ਆਪਣਾ ਪੰਜਾਬੀ ਢਾਬਾ, ਆਪਣੇ ਜੋ ਰਿਟਾਇਰਮੈਂਟ ਤੋਂ ਬਾਅਦ ਰਵਿਦਾਸੀਆ ਸਮਾਜ ਦੇ ਉਹ ਸੰਬੰਧ ਰੱਖਦੇ ਸੀ ਅਤੇ ਸਾਡੇ ਬਹੁਤ ਸਤਿਕਾਰਯੋਗ ਸਾਥੀ ਆ, ਉਹਨਾਂ ਦੇ ਉਹ ਫੁੱਫੜ ਸਕੇ, ਤੇ ਉਹਨਾਂ ਨੇ ਸਾਰੀ ਪੂੰਜੀ ਉੱਤੇ ਲਾਤੀ, ਫੰਡ ਜੋ ਮਿਲਿਆ ਪੰਜਾਬ ਪੁਲਿਸ ਦਾ। ਲਾਉਣ ਤੋਂ ਬਾਅਦ ਕਈ ਸਾਲਾਂ ਤੋਂ, ਲਗਭਗ 20-25 ਸਾਲਾਂ ਤੋਂ ਉਹ ਢਾਬਾ ਚਲਾਉਂਦੇ ਸੀ ਆਪਣਾ, ਤੇ ਜੋ ਵੀ ਸਮਾਜ ਦਾ ਬੰਦਾ ਆਉਂਦਾ ਸੀ, ਬੜੇ ਪਿਆਰ ਮੁਹੱਬਤ ਨਾਲ ਉਹਨਾਂ ਨੂੰ ਹੱਸਦੇ ਖੇਡਦੇ ਸੀ। ਉਸ ਦੇ ਬਾਅਦ ਇੱਕ ਛੋਟਾ ਜਿਹਾ ਜਿਹੜਾ ਆਪਾਂ ਕਹਿ ਸਕਦੇ ਹਾਂ ਲੋਹੇ ਦਾ ਇੱਕ ਵੀ 3 ਕੁ ਫੁੱਟ ਦਾ ਜਿਹੜਾ ਇੱਕ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਲੋਹੇ ਦਾ ਬੁੱਤ ਜਿਹੜਾ ਉਹ ਲੱਗਾ ਸੀ। ਉਹ ਇੱਦਾਂ ਹੀ ਚੱਲਦਾ ਰਿਹਾ ਤੇ ਚੱਲਣ ਤੋਂ ਬਾਅਦ ਇੱਕ ਦਿਨ ਮੈਡਮ ਜਿਹੜੀ ਆ ਪੁਲਿਸ ਕਮਿਸ਼ਨਰ ਜਲੰਧਰ ਤੇ ਡਿਪਟੀ ਕਮਿਸ਼ਨਰ ਜਲੰਧਰ ਉੱਥੇ ਆ ਕੇ ਉਸ ਢਾਬੇ ਦੇ ਬਾਹਰ ਜਿਹੜਾ ਆ ਇੱਕ ਨੀਂਹ ਪੱਥਰ ਰੱਖਿਆ। ਨੀਂਹ ਪੱਥਰ ਰੱਖਣ ਤੋਂ ਬਾਅਦ ਇਹ ਜਿਹੜੇ ਢਾਬੇ ਦੇ ਮਾਲਕ ਆ ਤੇ ਉਹਨਾਂ ਦੀ ਵਾਈਫ, ਉਹਨਾਂ ਨੇ ਇਤਰਾਜ਼ ਦਵਾਇਆ ਵੀ ਇਹ ਜਿਹੜਾ ਤੁਸੀਂ ਗ੍ਰੀਨ ਬੈਲਟ ਦੇ ਵਿੱਚ ਰੱਖ ਰਹੇ ਆ, ਇਹਦੇ ਨਾਲ ਹੀ ਸਾਡਾ 25 ਫੁੱਟ ਤੇ ਢਾਬਾ ਆ, 20 ਫੁੱਟ ਤੇ ਢਾਬਾ, ਤੇ 20 ਫੁੱਟ ਤੇ ਇੱਥੇ ਬਾਥਰੂਮ ਬਣਿਆ ਤੇ 30 ਫੁੱਟ ਤੇ ਸਾਹਮਣੇ ਠੇਕਾ ਆ, ਵੀ ਆਪਾਂ ਸਟੈਚੂ ਨਾ ਲਾਈਏ, ਪਹਿਲਾਂ ਤੁਸੀਂ ਇੱਕ ਲੋਹੇ ਦਾ ਬੋਰਡ ਜਿਹੜਾ ਲੱਗਾ ਆ, ਉਹਨੂੰ ਲੱਗਾ ਰਹਿਣ ਦਿਓ। ਵੀ ਲੰਮੇ ਪਿੰਡ ਚੌਂਕ ਦੇ ਵਿੱਚ ਵੀ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਚੌਂਕ ਦਾ ਜਿਹੜਾ ਬਣਿਆ ਆ, ਵੀ ਜਿਹੜਾ ਸਟੈਚੂ ਆ ਤੁਸੀਂ ਉੱਥੇ ਲਾ ਦਿਓ। ਤੇ ਇਹ ਗੱਲ ਉਹ ਕਹਿ ਕੇ ਉਹ ਚਲੇ ਗਏ। ਡੀਸੀ ਸਾਹਿਬ ਨੂੰ ਪੁੱਛਿਆ ਵੀ ਇਹਦੀ ਪਰਮਿਸ਼ਨ ਜੀ ਹੈਗੀ ਆ? ਡੀਸੀ ਸਾਹਿਬ ਕਹਿੰਦੇ ਵੀ ਇਹਨਾਂ ਲਈ ਆ ਬੁੱਤ ਦੀ। ਮੈਡਮ ਸੀਪੀ ਨੂੰ ਪੁੱਛਿਆ ਉਹਨਾਂ ਨੇ, ਕਹਿੰਦੇ ਲਈ ਆ। ਜਦੋਂ ਸਾਡੇ ਨੋਟਿਸ 'ਚ ਆਇਆ ਸਾਰੀ ਜਥੇਬੰਦੀਆਂ ਦੇ, ਤੇ ਅਸੀਂ ਵੀ ਡੀਸੀ ਸਾਹਿਬ ਤੇ ਮੈਡਮ ਨੂੰ ਪੁੱਛਿਆ ਤੇ ਉਹ ਕਹਿੰਦੇ ਵੀ ਜਿਹੜੇ ਉਹਨਾਂ ਦੇ ਫਾਊਂਡੇਸ਼ਨ ਦੇ ਪ੍ਰਧਾਨ ਆ, ਉਹਨਾਂ ਨੇ ਕਿਹਾ ਸਾਡੇ ਕੋਲ ਪਰਮਿਸ਼ਨ ਹੈਗੀ ਆ। ਤੋਂ ਉਸ ਤੋਂ ਬਾਅਦ ਇਹਨਾਂ ਨੇ ਇੱਥੇ ਐਸਸੀ ਕਮਿਸ਼ਨ ਆਲ ਪੰਜਾਬ ਦੇ ਵਿੱਚ ਕੰਪਲੇਂਟ ਪਾਈ ਇੱਕ। ਉਹ ਕੰਪਲੇਂਟ ਤੇ ਇਹਨਾਂ ਨੇ ਨਕਸ਼ਾ ਮੰਗਾ ਲਿਆ।
ਜਸਵੀਰ ਸਿੰਘ ਗੜੀ ਸਾਹਿਬ ਨੇ ਨਕਸ਼ਾ ਮੰਗਾਇਆ, ਨਕਸ਼ਾ ਦਿੱਤਾ। ਉਹਦੀਆਂ ਪਹਿਲਾਂ ਦੋ ਤਰੀਕਾਂ ਪਈਆਂ, ਤੀਜੀ ਤਰੀਕ ਅੱਜ ਪਈ ਸੀ। ਤੇ ਨਕਸ਼ਾ ਦੇਖਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਯਾਰ ਤੁਹਾਨੂੰ ਕੀ ਇਤਰਾਜ਼ ਆ? ਜਿਹੜਾ ਪੰਜਾਬੀ ਢਾਬੇ ਦੇ ਮਾਲਕ ਆ, ਉਹਨਾਂ ਨੂੰ ਕਿਹਾ ਵੀ ਤੁਹਾਨੂੰ ਕੀ ਇਹਦਾ ਇਤਰਾਜ਼ ਕੀ ਆ? ਉਹਨਾਂ ਨੇ ਕਿਹਾ ਵੀ ਇਤਰਾਜ਼ ਇਹ ਆ ਵੀ ਪਿੱਛੇ ਸਾਡਾ ਢਾਬਾ ਤੇ ਮੂਹਰੇ ਇਹ। ਜਦੋਂ ਪਹਿਲਾਂ ਜਲੰਧਰ ਦੇ ਵਿੱਚ ਇੱਕ ਬੜੇ ਸਤਿਕਾਰ ਦੇ ਨਾਲ ਚੌਂਕ ਬਣਿਆ, ਲੰਮਾ ਪਿੰਡ ਚੌਂਕ ਜਿਹਨੂੰ ਕਹਿੰਦੇ, ਉਹ ਮਹਾਰਾਜਾ ਜੱਸਾ ਸਿੰਘ ਬਣਿਆ, ਵੀ ਆਪਾਂ ਇਹ ਸਟੈਚੂ ਉੱਥੇ ਲਾ ਦਈਏ, ਰਾਤ ਨੂੰ ਕਿਉਂ ਲਾਇਆ? ਉਹ ਕਹਿੰਦਾ ਜੀ ਸਾਡੇ ਕੋਲ ਪਰਮਿਸ਼ਨ ਹੈ। ਕਹਿੰਦੇ ਜੀ ਜੇ ਪਰਮਿਸ਼ਨ ਹੈਗੀ ਆ, ਤੇ ਜਿਨ੍ਹਾਂ ਨੇ ਇਤਰਾਜ਼ ਕੀਤਾ ਬੰਦੇ ਢਾਬੇ ਵਾਲਿਆਂ ਨੇ, ਉਹ ਕਹਿੰਦੇ ਜੇ ਪਰਮਿਸ਼ਨ ਹੈਗੀ ਤੇ ਵੀ ਦਿਨੇ ਲਾਉਂਦੇ, ਵੀ ਰਾਤ ਨੂੰ 12:30, 1 ਵਜੇ ਇਹ ਰਾਤ ਨੂੰ, ਰਾਤ ਦੇ ਅੰਧੇਰੇ ਵਿੱਚ ਇਹ ਸਟੈਚੂ ਕਿਉਂ ਰੱਖ ਕੇ ਗਏ? ਤੇ ਉਹਨਾਂ ਨੇ ਕੰਟਰੋਲ ਤੇ ਵੀ ਸਾਰਿਆਂ ਨੂੰ ਫੋਨ ਕੀਤਾ, ਕੋਈ ਸੁਣਵਾਈ ਨਹੀਂ ਹੋਈ। ਫਿਰ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ, ਉਹਨਾਂ ਤੇ ਗੜੀ ਸਾਹਿਬ ਨੇ ਕੋਈ ਐਕਸ਼ਨ ਨਹੀਂ ਲਿਆ। ਉਸ ਤੋਂ ਬਾਅਦ ਇਹਨਾਂ ਨੇ ਇਹੀ ਚੀਜ਼ ਕਹੀ ਆ ਵੀ ਕਿਤੇ ਨਾ ਕਿਤੇ ਜਿਹੜੀ ਗੱਲ ਫੇਰ ਉਹੀ ਆ ਜਾਂਦੀ ਆ ਵੀ ਜਿਹੜਾ ਐਂਡ ਆਫ ਵਿਊ। ਅਸੀਂ ਇਹ ਗੱਲ ਰੱਖੀ ਸੀ ਮੈਂ ਵੀ ਜੇਕਰ ਇਹਨਾਂ ਕੋਲ ਪਰਮਿਸ਼ਨ ਹੈਗੀ, ਹਾਊਸ ਦੀ ਮੀਟਿੰਗ ਵਿੱਚ ਸਾਰੇ ਕੌਂਸਲਰ ਪਾਸ ਕਰਦੇ ਆ, ਉਹ ਕੌਂਸਲਰ ਪਾਸ ਕਰਕੇ ਜਿਹੜੀ ਪਰਮਿਸ਼ਨ ਹੁੰਦੀ ਵੀ ਇੱਥੇ ਚੌਂਕ ਦਾ ਨਾਂ ਰੱਖਿਆ ਜਾਵੇ। ਉਹ ਗੜੀ ਸਾਹਿਬ ਨੇ ਨਹੀਂ ਦੇਖਿਆ, ਨਾ ਉਹ ਚੌਂਕ ਦੀ ਪਰਮਿਸ਼ਨ ਜਿਹੜੀ ਹਾਊਸ ਦੀ ਮੀਟਿੰਗ ਆ ਉਹਦਾ ਸੁਭਾਅ ਨਹੀਂ ਦਿੱਤਾ। ਅਸੀਂ ਕਿਹਾ ਵੀ ਬੇਅਦਬੀ ਹੋ ਰਹੀ ਆ, ਵੀ ਨਾਲ ਬਾਥਰੂਮ ਬਣਿਆ, ਉਹਦਾ ਵੀ ਕੋਈ ਜਵਾਬ ਨਹੀਂ ਦਿੱਤਾ। ਇਹਨਾਂ ਨੇ ਕਿਹਾ ਵੀ ਜਿਹੜਾ ਪੰਜਾਬੀ ਢਾਬਾ ਆ ਉਹਦੀ ਕਾਰਪੋਰੇਸ਼ਨ ਅਤੇ ਜਿਹੜਾ ਉਹਦੀ ਸਿਕਿਉਰਿਟੀ ਮੁਹੱਈਆ ਕਰੇ। ਵੀ ਕਾਰਪੋਰੇਸ਼ਨ ਨੇ ਕਿਹੜੇ ਉੱਥੇ ਬੰਦੇ ਲਾ ਦੇਣੇ ਵੀ ਪੰਜ ਸੱਤ ਬੰਦੇ ਜਿਹੜੇ ਗਨਮੈਨ ਉਹਨਾਂ ਨੂੰ ਦੇ ਦੇਣੇ ਜਾਂ ਹੋਮ ਆਪਣੇ ਸਿਕਿਉਰਿਟੀ ਗਾਰਡ ਦੇਣੇ ਵੀ ਜਿਹੜਾ ਉੱਥੇ ਰਹੋਗੇ। ਸੋ ਕੋਈ ਸੁਣਵਾਈ ਜਿਹੜੀ ਆ ਉਹ ਨਹੀਂ ਕੀਤੀ ਗਈ। ਅਸੀਂ ਜਿਹੜਾ ਆ ਉਸ ਕੋਰਟ ਵਿੱਚੋਂ ਬਾਹਰ ਆ ਗਏ ਤੇ ਹੱਥ ਜੋੜ ਕੇ, ਹੱਥ ਜੋੜ ਹੀ ਦਿੱਤੇ ਦੋਨੇ ਵੀ ਅੱਜ ਤੋਂ ਬਾਅਦ ਤੁਹਾਡੇ ਦਰ ਤੇ ਅਸੀਂ ਨਹੀਂ ਆਵਾਂਗੇ, ਕਿਉਂਕਿ ਆਉਣ ਦਾ ਫਾਇਦਾ ਵੀ ਉੱਥੇ ਹੁੰਦਾ ਜਿੱਥੇ ਕੁਝ ਮਿਲੇ। ਅਸੀਂ ਨਹੀਂ ਕਹਿੰਦੇ ਵੀ ਤੁਸੀਂ ਪਾਰਟੀ ਦੀ ਨਾ ਸੁਣੋ। ਜੇ ਤੁਹਾਨੂੰ ਆਮ ਆਦਮੀ ਪਾਰਟੀ ਨੇ ਤੁਹਾਨੂੰ ਇਸ ਸੀਟ ਤੇ ਬਿਠਾਇਆ ਤੇ ਬੀਐਸਪੀ ਤੋਂ ਤੁਸੀਂ ਆ ਕੇ ਉਸ ਸੀਟ ਦੇ ਉੱਪਰ ਬੈਠੇ ਆ, ਤੇ ਤੁਹਾਡਾ ਉਸ ਸੀਟ ਤੇ ਸੰਵਿਧਾਨਕ ਸੀਟ ਆ। ਸੰਵਿਧਾਨ ਕਿਹੜੀ? ਬਾਬਾ ਸਾਹਿਬ ਅੰਬੇਦਕਰ। ਵੀ ਤੁਸੀਂ ਮੁਤਾਬਕ, ਮੈਂ ਨਹੀਂ ਕਹਿੰਦਾ ਵੀ ਇੱਕ ਤਰਫਾ ਸੁਣੋ, ਪਾਰਟੀ ਸੁਣੋ, ਪਰ ਉਹਦਾ ਰਿਜ਼ਲਟ ਗੜੀ ਸਾਹਿਬ ਨੂੰ ਜ਼ਰੂਰ ਕੱਢਣਾ ਚਾਹੀਦਾ ਸੀ। ਇਹ ਗੱਲ ਜ਼ਰੂਰ ਉਹਨਾਂ ਨੂੰ ਆਖਣੀ ਚਾਹੀਦੀ ਸੀ ਵੀ ਜਦੋਂ ਪਹਿਲਾਂ ਹੀ ਆਲਰੇਡੀ ਚੌਂਕ ਬਣਿਆ ਤੇ ਤੁਸੀਂ ਇਹ ਸਟੈਚੂ ਜਿਹੜਾ ਬੜੇ ਸਤਿਕਾਰ ਦੇ ਨਾਲ, ਅਸੀਂ ਵੀ ਧਰਮ ਹੈ ਤਾਂ ਗੜੀ ਸਾਹਿਬ ਇਹ ਕਹਿੰਦੇ ਵੀ ਮੈਂ ਵੀ ਉਸ ਦੀ ਪ੍ਰੋਗਰਾਮ ਰੱਖੋ, ਮੈਂ ਵੀ ਉਸ ਲੰਮੇ ਪਿੰਡ ਚੌਂਕ ਦੇ ਵਿੱਚ ਆ ਕੇ ਜਿੱਥੇ ਇਹ ਚੌਂਕ ਆ ਉੱਥੇ ਆਪਣੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਚੌਂਕ ਜਿਹੜਾ ਬੁੱਤ ਆ, ਅਸੀਂ ਉੱਥੇ ਜਾਵਾਂਗੇ ਤੇ ਸਾਰੇ ਹੋਰ ਸਮਾਜ ਦੇ ਸੰਤ ਸਮਾਜ ਸੱਦ ਕੇ ਵੀ ਬਣਾਵਾਂਗੇ। ਪਰ ਇਹ ਚੀਜ਼ ਨਹੀਂ ਕਹੀ ਤੇ ਨਾ ਉਹ ਜਗ੍ਹਾ ਦੇਖੀ ਇਹਨਾਂ ਨੇ ਤੇ ਨਾ ਮੌਕਾ ਦੇਖਿਆ। ਜਦੋਂ ਬੰਦਾ ਮੌਕਾ ਨਾ ਦੇਖੇ ਜਾਂ ਆਪਣਾ ਬੰਦਾ ਕੋਈ ਭੇਜੇ, ਕਿੱਦਾਂ ਪਤਾ ਲੱਗਣਾ? ਉਹਦੀ ਕੋਈ ਸੁਣਵਾਈ ਨਹੀਂ ਸਕੀ। ਇਸ ਕਰਕੇ ਅਸੀਂ ਆਪਣੀ ਜਥੇਬੰਦੀ ਵੱਲੋਂ ਹੱਥ ਜੋੜ ਕੇ ਅਪੀਲ ਕਰਕੇ ਬਾਹਰ ਆ ਗਏ ਵੀ ਚੰਡੀਗੜ੍ਹੋਂ ਗਰੀਬ ਬੰਦੇ ਜਿਹੜੇ 5-7 ਤਰੀਕਾਂ ਤੇ ਆਉਂਦੇ ਆ, ਉਹ ਆਪ ਹੀ ਥੱਕ ਜਾਂਦੇ ਆ। ਉਸ ਤੋਂ ਬਾਅਦ ਇੱਕ ਸਾਡੇ ਬਹੁਤ ਸਤਿਕਾਰ ਭਾਈ ਨਾਲ ਖੜੇ ਆ, ਜਿਨ੍ਹਾਂ ਦਾ ਇੱਕ ਬਾਘੇ ਪੁਰਾਣੇ ਦੇ ਵਿੱਚ ਰਾਜੋਆਣਾ ਪਿੰਡ ਦੇ ਵਿੱਚ ਘਰ ਸੀਗਾ। ਉਹ ਘਰ ਦੇ ਵਿੱਚ 3 ਮਰਲੇ ਜਿਹੜੇ ਆ ਨੈਸ਼ਨਲ ਹਾਈਵੇ ਚੋਂ ਐਕਵਾਇਰ ਹੋਏ ਆ, ਉਹਦਾ ਵੀ ਪੈਸੇ ਮਿਲੇ, ਜਿਹੜਾ ਮਲਬੇ ਦੇ ਪੈਸੇ ਮਿਲੇ ਆ। ਤੇ ਉਹਦੇ ਨਾਲ ਹੀ ਇੱਕ ਨੈਸ਼ਨਲ ਹਾਈਵੇ ਦਾ ਇੱਕ ਜਿਹੜਾ ਸਰਵਿਸ ਲਾਈਨ ਜਿਹੜੀ ਜਾਂਦੀ ਆ, ਤੇ ਉਹਦੇ ਵਿੱਚ ਵਾਈਬ੍ਰੇਟ ਜੋ ਚੱਲਦਾ ਨਾ, ਇਹ ਖੁਦ ਦੱਸਦੇ ਵੀ ਜਦੋਂ ਰਾਤ ਨੂੰ ਸੁੱਤੇ ਸੀ ਤੇ ਉਹ ਵਾਈਬ੍ਰੇਟ ਦੀ ਧਮਕ ਦੇ ਨਾਲ ਸਾਡਾ ਮੰਜਾ ਹਿੱਲਿਆ, ਸਾਡੀ ਕੰਧਾਂ ਜਿਹੜੀਆਂ ਉੱਪਰ ਜਿਹੜਾ ਆਪਣੇ ਪੱਖੇ ਲਾਏ ਸੀ ਉਹ ਹਿੱਲਦੇ ਸੀ। ਤੇ ਉਹ ਹਿੱਲਣ ਤੋਂ ਬਾਅਦ ਜਦੋਂ ਅਸੀਂ ਉੱਥੇ ਜਾ ਕੇ ਕਿਹਾ ਵੀ ਇਹ ਤੁਸੀਂ ਬੰਦ ਕਰ ਦਿਓ, ਸਾਡਾ ਘਰ ਡਿੱਗ ਪੈਣਾ, ਉਹ ਬੰਦਿਆਂ ਨੇ ਵਾਈਬ੍ਰੇਟ ਬੰਦ ਨਹੀਂ ਕੀਤਾ। ਅਤੇ ਬੰਦ ਨਹੀਂ ਕਰਨ ਤੋਂ ਬਾਅਦ ਉਹਦੇ ਘਰ ਜਿਹੜੇ ਛੱਤਾਂ ਆ, ਉਹ ਭਾਈ ਦਾ ਨੁਕਸਾਨ ਹੋ ਗਿਆ, ਸਾਰਾ ਡਿੱਗ ਪਿਆ। ਤੇ ਜੇਕਰ ਕਿਤੇ ਰਾਤ ਨੂੰ ਅੰਦਰ ਰਹਿੰਦੇ, ਬਾਹਰ ਆ ਕੇ ਨਾ ਕਹਿੰਦੇ, ਤੇ ਥੱਲੇ ਇਹਨਾਂ ਨੇ ਵੀ ਵਿੱਚ ਆ ਜਾਣਾ ਸੀਗਾ। ਉਹਦੀਆਂ ਵਿਚਾਰਿਆਂ ਨੇ ਕਿੰਨੀਆਂ ਤਰੀਕਾਂ ਪਾਤੀਆਂ। ਇਹ ਬੰਦੇ ਗਰੀਬ ਬੰਦਾ ਵਿਚਾਰਾ, ਇਹਨਾਂ ਦੇ ਬੇਟੀ ਦਾ ਇਲਾਜ ਵਾਸਤੇ ਸਾਰਾ ਪੈਸਾ ਜੋ ਸੀ ਦੇਤਾ। ਇਹਨਾਂ ਕੋਲ ਤੇਲ ਪਾਉਣ ਤੇ ਗੱਡੀ ਦੇ ਪੈਸੇ ਨਹੀਂ ਸੀ। ਅਸੀਂ ਆਪਣੀ ਜਥੇਬੰਦੀ ਵੱਲੋਂ ਸਾਰਿਆਂ ਨੂੰ ਮਦਦ ਕਰਕੇ ਤੇਲ ਦੇ ਗੱਡੀ ਦੇ ਪੈਸੇ ਦੇਣੇ, ਕਦੀ ਕੁਛ ਕਰਨਾ। ਇਹਨਾਂ ਨੂੰ ਇੱਥੇ ਤਰੀਕਾਂ ਤੇ ਆ, ਅੱਜ ਵੀ ਜਿਹੜਾ ਕੋਈ ਸੁਣਵਾਈ ਨਹੀਂ ਹੋਈ। ਉਹਦੀ ਫੇਰ ਦੁਬਾਰਾ 23 ਤਰੀਕ, 23 ਜਿਹੜੀ ਆ ਦਸੰਬਰ ਤਰੀਕ ਪਾਤੀ, ਜਦ ਕਿ ਇਹਨਾਂ ਨੇ ਕਿਹਾ ਸੀ ਵੀ ਤੁਹਾਡਾ ਫੈਸਲਾ ਜ਼ਰੂਰ ਕਰਾਵਾਂਗੇ। ਗੱਲ ਇਹ ਆ ਵੀ ਜੋ ਸੱਚਾਈ ਆ ਜਾਂ ਸੰਵਿਧਾਨਿਕ ਕੰਮ ਆ, ਜੇ ਉਹੀ ਸਾਡਾ ਕਮਿਸ਼ਨ ਨਹੀਂ ਕਰੂਗਾ ਤੇ ਬੰਦੇ ਕਿੱਥੇ ਜਾਣਗੇ? ਸੋ ਮੈਂ ਗੜੀ ਸਾਹਿਬ ਨੂੰ ਅਪੀਲ ਕਰਦਾ ਵੀ ਗੜੀ ਸਾਹਿਬ ਜੀ, ਆਪਾਂ ਕੋਰਟ 'ਚ ਬੈਠੇ ਆ, ਸੰਵਿਧਾਨਿਕ ਸੀਟ ਬੈਠੇ ਆ, ਕਿਤੇ ਨਾ ਕਿਤੇ ਕੋਈ ਫੈਸਲਾ ਕਰੋ। ਇਹ ਨਾ ਵੀ ਤੁਸੀਂ ਜਿਹੜੇ ਵੱਡੇ ਸਰਮਾਏਦਾਰ ਪਾਰਟੀਆਂ ਜਿਨ੍ਹਾਂ ਦੀ ਅਪਰੋਚ ਆ, ਕਿਉਂਕਿ ਅਸੀਂ ਜਾਂ ਸਾਡੇ ਨਾਲ ਪਾਰਟੀ ਜਿਹੜੇ ਬੰਦੇ ਆਉਂਗੇ ਉਹ ਉਹੀ ਆਉਂਦੇ ਆ ਜਿਨ੍ਹਾਂ ਦੀ ਕੋਈ ਪੋਲੀਟੀਕਲੀ ਜਾਂ ਬਹੁਤ ਵੱਡੇ ਪੱਧਰ ਦੇ ਉੱਪਰ ਫੋਨ ਨਹੀਂ ਆਉਂਦਾ ਕਿਤੇ ਸੈਂਟਰ ਤੋਂ ਜਾਂ ਪੰਜਾਬ ਸਰਕਾਰ ਤੋਂ। ਉਹ ਵਿਚਾਰੇ ਗਰੀਬ ਬੰਦੇ ਜਿਹੜੇ ਸਾਡੇ ਨਾਲ ਜੁੜੇ ਹੁੰਦੇ ਆ, ਅਸੀਂ ਤਾਂ ਉਹਨਾਂ ਨੂੰ ਇਨਸਾਫ ਵਾਸਤੇ ਤੁਹਾਡੇ ਕੋਲ ਭੇਜਦੇ ਆ। ਤੇ ਇੱਕ ਦਰਖਾਸਤ ਮੈਂ ਆਪਣੇ ਪਿੰਡ ਦੀ ਵੀ ਦਿੱਤੀ ਸੀ ਵੀ ਇੱਥੇ ਕਮਿਊਨਿਟੀ ਹਾਲ ਬਣ ਜਾਵੇ, ਇੱਥੇ ਯਾਰ IPS, IAS coaching centre ਬਣ ਜਾਵੇ, ਇੰਡੋਰ ਸਟੇਡੀਅਮ ਬਣ ਜਾਵੇ, ਵੀ ਜਿਹੜਾ ਬਾਰ-ਬਾਰ ਸਾਡੇ ਪਿੰਡਾਂ ਦੇ ਆਲੇ ਦੁਆਲੇ ਆ ਢੇਰ ਆ, ਉਹ ਚੁੱਕੇ ਜਾਣ, ਜਿਹੜਾ ਪਾਣੀ ਆ ਸਾਡੇ ਘਰਾਂ ਮੂਹਰੇ ਖੜਾ ਹੁੰਦਾ, ਉਹਦਾ ਕੋਈ ਬੰਦੋਬਸਤ ਹੋਵੇ, ਉਹ ਵੀ ਕੁਝ ਨਹੀਂ ਕੀਤਾ। ਉਸ ਤੋਂ ਬਾਅਦ ਗੜੀ ਸਾਹਿਬ ਨੇ ਇੱਕ ਹੋਰ ਦਰਖਾਸਤ ਦਿੱਤੀ ਸੀ ਵੀ ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਸੀ ਵੀ ਜਿਹੜਾ ਤਰਨਤਾਰਨ ਇਲੈਕਸ਼ਨ ਦੇ ਵਿੱਚ ਜਿਹੜਾ ਕਿਹਾ ਸੀਗਾ ਵੀ ਜਿਹੜੇ ਭੁੱਖੇ ਸਾਧੂ, ਆਪਾਂ ਵੀ ਇਹ ਚਾਹੁੰਦੇ ਹਾਂ ਵੀ ਜੇ ਸਾਨੂੰ ਕੋਈ ਗੱਲ ਕੱਢ ਦੇਵੇ ਤਾਂ ਅਸੀਂ ਤੁਰੰਤ SC ਦਾ ਪਰਚਾ, ਗੜੀ ਸਾਹਿਬ ਨੇ ਉੱਤੇ ਬੜਾ ਐਕਸ਼ਨ ਲਿਆ ਰਾਜਾ ਵੜਿੰਗ ਦੇ ਉੱਪਰ। ਤੇ ਜਦੋਂ ਰੈਵਰਾਂ ਨੂੰ ਹੀ ਭੁੱਖੇ ਸਾਧੂ ਕਹਿਤਾ ਤੇ ਉਹਨਾਂ ਉੱਪਰ ਮੈਨੂੰ ਦਰਖਾਸਤ ਵੀ ਨਹੀਂ ਮੇਰੀ ਫੜੀ। ਮੈਂ ਦਰਖਾਸਤ ਦਿੱਤੀ ਸੀ, ਇੱਕ ਅਖਬਾਰ 'ਚ ਪ੍ਰਿੰਟ ਕਢਾ ਕੇ ਇਹਨਾਂ ਨੂੰ WhatsApp send ਕੀਤਾ ਸੀਗਾ ਵੀ ਤੁਸੀਂ ਇੱਕ ਸਲੋ ਆਪਣੇ ਨੋਟਿਸ ਲੈਂਦੇ ਆ, ਇਹਦੇ ਵਿੱਚ ਵੀ ਜਿਹੜਾ ਨੋਟਿਸ ਲਿਆ ਜਾਵੇ। ਪਰ ਗੜੀ ਸਾਹਿਬ ਨੇ ਉਹ ਸਾਫ਼ ਸ਼ਬਦਾਂ 'ਚ ਮਨਾ ਕਰਤਾ ਵੀ ਇਹ ਤਾਂ ਇਤਿਹਾਸ 'ਚ ਲਿਖਿਆ ਹੀ ਆ। ਵੀ ਜੇਕਰ ਲਿਖਿਆ ਤਾਂ ਫਿਰ ਠੀਕ ਆ, ਵੀ ਜੇ ਦੂਜੇ ਕਹਿੰਦੇ ਤਾਂ ਫਿਰ ਤੁਸੀਂ ਵੀ ਕਹਿ ਦਿਓ ਵੀ ਜਿਹੜਾ ਹੋਰ ਸਾਡੇ ਸਮਾਜ ਨੂੰ ਕੋਈ ਹਰੀਜਨ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਭਗਤ ਕਹਿੰਦਾ, ਫਿਰ ਕਹੀ ਜਾਣ ਦੋ। ਗੱਲ ਇਹ ਆ ਵੀ ਜਦੋਂ ਅਸੀਂ ਬੋਲਣਾ ਹੀ ਨਹੀਂ, ਆਪਾਂ ਤਾਂ ਸਤਿਕਾਰ ਚਾਹੁੰਦੇ ਆ ਵੀ ਸਾਡੇ ਗੁਰੂਆਂ ਦਾ, ਸਾਡੇ ਸਮਾਜ ਦਾ ਸਤਿਕਾਰ ਹੋਵੇ। ਅਨਮੋਲ ਵਿਰਕ ਨੇ ਬੋਲਿਆ, ਚਾਹੇ ਉਹ ਸਾਡੀ ਵੀ ਆ, ਅਸੀਂ ਉਹਨੂੰ ਸਤਿਕਾਰ ਨਾਲ ਕਿਹਾ ਵੀ ਦੂਜੇ ਬੰਦੇ ਵੀ ਜਦੋਂ ਵੀਡੀਓ ਪਾਉਂਦੇ ਤਾਂ ਅਸੀਂ ਇਤਰਾਜ਼ ਦਵਾਉਂਦੇ, ਜਦੋਂ ਸਾਡੇ ਬੰਦੇ ਪਾਉਂਦੇ ਆ ਤੇ ਅਸੀਂ ਵੀ ਇਤਰਾਜ਼ ਬਣਾਇਆ, ਉਹਨਾਂ ਨੇ ਮਾਫੀ ਮੰਗੀ ਆ। ਵੀ ਜੇਕਰ ਅਸੀਂ ਸੀਐਮ ਸਾਹਿਬ ਸਾਡੇ ਡੇਰਾ ਸੱਚਖੰਡ ਬੱਲਾਂ ਆ ਗਏ ਤਾਂ ਗੁਰੂ ਰਵਿਦਾਸ ਮਹਾਰਾਜ ਨੂੰ ਸਤਿਗੁਰੂ ਰਵਿਦਾਸ ਕਹਿੰਦੇ ਆ, ਜੈ ਗੁਰਦੇਵ ਧੰਨ ਗੁਰਦੇਵ ਵੀ ਨਾਲ ਲਾਉਂਦੇ ਆ। ਤੇ 50 ਕਿਲੋਮੀਟਰ ਦੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਦੋਂ ਅੰਮ੍ਰਿਤਸਰ ਜ਼ਿਲ੍ਹੇ 'ਚ ਪਹੁੰਚਦੇ ਆ, ਹਰਿਮੰਦਰ ਸਾਹਿਬ ਦੇ ਉੱਪਰ ਜਿੱਥੇ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਆ ਤੇ ਉਹਦੇ ਨਾਲ ਜਿਹੜੀ ਜਿਮਨੀ ਚੋਣ ਤਰਨਤਾਰਨ ਚ ਹੋ ਰਹੀ ਆ, ਉੱਥੇ ਜਾ ਕੇ ਆਪਾਂ ਭਗਤ ਕਹਿੰਦੇ ਆ।
ਤੇ ਭੁੱਖੇ ਸਾਧੂ ਕਹਿੰਦੇ ਆ। ਤੇ ਗੜੀ ਸਾਹਿਬ ਨੇ ਕੋਲ, ਮੇਰੇ ਕੋਲ ਇਦਾਂ ਦੇ ਹੋਰ ਕਈ ਮਸਲੇ ਆ ਵੀ ਜਿਹੜੇ ਗੜੀ ਸਾਹਿਬ ਨੇ ਨਹੀਂ ਪੂਰੇ ਕੀਤੇ। ਅਸੀਂ ਤਾਂ ਬਾਰ-ਬਾਰ ਆ ਰਹੇ ਸੀਗੇ ਵੀ ਇਹਦਾ ਐਂਡ ਆਫ ਵਿਊ ਕੀ ਆ, ਐਂਡ ਕੀ ਹੁੰਦਾ? ਐਂਡ ਫਿਰ ਉਹੀ ਆ ਤੇ ਘੁੰਮ ਘੁਮਾ ਕੇ ਆਪਾਂ ਇੱਥੋਂ ਚਾਹ ਪੀਤੀ, ਚਲੇ ਗਏ ਘਰ ਨੂੰ। ਤੇ ਇਹ ਵਿਚਾਰੇ ਅਗਲੀ ਵਾਰੀ ਕਹਿੰਦੇ ਵੀ ਅਸੀਂ ਆਉਣਾ ਕਿੱਦਾਂ? ਹੁਣ ਤਾਂ ਜਿਹੜੇ ਕਹਿੰਦੇ ਬੱਸਾਂ ਦੇ ਆਉਣ ਦੇ ਸਾਡੇ ਪੈਸੇ ਵੀ ਨਹੀਂ। ਤੇ ਗੜੀ ਸਾਹਿਬ ਨੂੰ ਚਾਹੀਦਾ ਵੀ ਜਿਹੜਾ ਗਰੀਬ ਵਰਗ ਤਬਕਾ, ਦੱਬਿਆ ਕੁਚਲਿਆ ਵਰਗ ਆ, ਕਿੱਡੀ ਕੁ ਵੱਡੀ ਗੱਲ ਹੈ ਵੀ ਜੇਕਰ ਅਸੀਂ ਜਿਹੜੀ ਇੱਥੇ ਕੋਰਟ ਲਾਉਂਦੇ ਆ ਤੇ ਉਸੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਗਰੀਬ ਬੰਦੇ ਜਿਹੜੇ ਕਹਿੰਦੇ ਭਾਜੀ ਅਸੀਂ ਨਹੀਂ ਆ ਸਕਦੇ ਚੰਡੀਗੜ੍ਹ, ਇੰਨੀ ਦੂਰ ਤੇਲ ਪਾਣੀ ਖਰਚ ਕੇ ਨਹੀਂ ਆ ਸਕਦੇ, ਉਸ ਜ਼ਿਲ੍ਹਿਆਂ ਦੇ ਵਿੱਚ ਇਹ ਕੋਰਟ ਲਾਉਣ, ਉਹਨਾਂ ਦੇ ਉੱਥੇ ਜ਼ਿਲ੍ਹੇ ਜਾ ਕੇ ਉੱਥੇ ਅਫਸਰ ਜਿਹੜੇ ਆ ਉਹ ਸੱਦ ਕੇ ਉੱਥੇ ਬੈਠਣ, ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਜਿਹੜੀ ਆ ਚੰਡੀਗੜ੍ਹ ਆਉਣ ਦੀ ਨਾ ਹੋਵੇ। ਜੇਕਰ ਇਹਨਾਂ ਦੀ ਜਗ੍ਹਾ ਤੇ ਮੈਂ ਹੁੰਦਾ, ਜੇਕਰ ਕਿਤੇ ਸਾਨੂੰ ਮੌਕਾ ਮਿਲਿਆ ਹੁੰਦਾ ਇਸ ਸੀਟ ਤੇ, ਅਸੀਂ ਇੱਥੇ ਨਹੀਂ ਕਿਸੇ ਨੂੰ ਬੁਲਾਉਣਾ ਸੀ। ਮੈਂ ਖੁਦ ਉਸ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਲੋਕਾਂ ਦੀ ਸੁਣਵਾਈ ਕਰਨੀ ਸੀ, ਲੋਕਾਂ ਦੀ ਪੁਸ਼ਟੀ ਕਰਨੀ ਸੀ। ਕਿਸੇ ਵੀ ਗਰੀਬ ਬੰਦੇ ਨੂੰ ਇੰਨੀ ਦੂਰ ਤੇਲ ਫੂਕਣ ਦੀ ਲੋੜ ਨਹੀਂ ਸੀ। ਅਸੀਂ ਖੁਦ ਉਹਨਾਂ ਕੋਲ ਜਾਣਾ ਸੀ, ਕਿਉਂਕਿ ਸਾਨੂੰ ਸਰਕਾਰੀ ਪੈਸਾ ਮਿਲਦਾ, ਤੇਲ ਮਿਲਦਾ, ਸਭ ਕੁਝ ਮਿਲਦਾ, ਫੈਸਿਲਿਟੀ ਮਿਲਦੀ ਹੈ। ਅਸੀਂ ਕਿਉਂ ਨਾ ਲੋਕਾਂ ਤੱਕ ਜਾਈਏ? ਅਸੀਂ ਜੋ ਗਰੀਬ ਬੰਦਿਆਂ ਦਾ ਤੇਲ ਫੂਕ ਕੇ ਇੱਥੇ ਆਪਾਂ ਸੱਦਦੇ ਹਾਂ। ਇਸ ਕਰਕੇ ਇਹ ਚੀਜ਼ਾਂ ਨੂੰ ਜ਼ਰੂਰ ਗੌਰ ਕਰਨਾ ਚਾਹੀਦਾ ਸੀ। ਅਸੀਂ ਤਾਂ ਇਹ ਸਾਰੀ ਜਿਹੜੀ ਵੀਡੀਓ ਪਾਈ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਲੋਕਾਂ ਨੂੰ ਜਾਗਰਤ ਕਰਾਂਗੇ ਅਤੇ ਜਿੱਥੇ ਕਿਤੇ ਵੀ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ, ਉਹਨਾਂ ਨੂੰ ਕਹਾਂਗੇ ਵੀ ਆਪਣੇ ਜ਼ਿਲ੍ਹਿਆਂ ਦੇ ਵਿੱਚ ਭਰਾਵਾ ਜਿਹੜੀਆਂ ਇਹ ਕੋਰਟਾਂ ਲੱਗਣ ਅਤੇ ਜਲਦੀ ਹੀ ਪੰਜਾਬ ਸਰਕਾਰ ਨਾਲ ਮੀਟਿੰਗ ਕਰਕੇ ਇਹ ਕਹਾਂਗੇ ਵੀ ਜਿਹੜਾ ਇੱਥੇ ਚੰਡੀਗੜ੍ਹ ਤੇਰੇ ਗਰੀਬ ਵਰਗ ਲੋਕ ਸੱਦਦੇ ਆ, ਇਹ ਕਮਿਸ਼ਨ ਦੇ ਚੇਅਰਮੈਨ ਉਸ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਗਰੀਬ ਲੋਕਾਂ ਦੀ ਸੁਣਵਾਈ ਕਰਨ, ਉਹਨਾਂ ਦੇ ਦਰ ਦੇ ਉੱਪਰ ਜਾ ਕੇ ਜਿਹੜੀਆਂ ਇਹ ਕੋਰਟਾਂ ਲਾਉਣ, ਤਾਂ ਜੋ ਲੋਕ ਜਿਹੜੇ ਆ ਇਸ ਜਿਹੜਾ ਆਪਣੇ ਆਉਣ ਜਾਣ ਦੇ ਤੰਗੀ ਤੋਂ ਪਰੇਸ਼ਾਨ ਨਾ, ਕਿਉਂਕਿ ਜਿਹੜਾ ਬੰਦਾ ਤਾਂ ਚਾਰ ਪੈਸੇ ਹੈਗੇ ਆ, ਗੱਡੀ ਹੈਗੀ, ਉਹ ਤਾਂ ਆ ਸਕਦਾ। ਜਿਹੜਾ ਬੰਦਾ ਮਾਤੜ ਬੰਦਾ, ਉਹ ਕਿੱਥੇ ਜਾ ਸਕਦਾ? ਸੋ ਸਾਨੂੰ ਤਾਂ ਕੋਈ ਇਨਸਾਫ ਨਹੀਂ ਮਿਲਿਆ ਗੜੀ ਸਾਹਿਬ ਤੋਂ, ਅਸੀਂ ਤਾਂ ਮੱਥਾ ਟੇਕ ਕੇ ਇੱਥੇ ਆ ਗਏ ਆ। ਸੋ ਹੋਰ ਵੀ ਕਿਸੇ ਨੂੰ ਜੇ ਇਨਸਾਫ ਮਿਲਿਆ ਹੋਵੇ ਤਾਂ ਜ਼ਰੂਰ ਦੱਸਣ। ਸੋ ਆਪਾਂ ਤਾਂ ਚਾਹੁੰਦੇ ਆ ਵੀ ਜੇ ਸੰਵਿਧਾਨਿਕ ਸੀਟ ਹੈਗੀ ਆ ਤੇ ਲੋਕਾਂ ਦੀ ਸੁਣਵਾਈ ਜ਼ਰੂਰ, ਜੇ ਆਪਾਂ 100 ਦੇ ਵਿੱਚੋਂ 100% ਨਹੀਂ ਵੀ ਕਰ ਸਕਦੇ ਤਾਂ 25% ਦਾ ਕੁਝ ਰਾਹਤ ਦੇ ਦਈਏ ਵੀ ਥੋੜਾ ਜਿਹਾ ਬੰਦਿਆਂ ਦਾ ਕੰਮ ਹੀ ਚੱਲ ਜਾਵੇ, ਕੋਈ ਇਨਸਾਫ ਮਿਲ ਜਾਵੇ। ਪਰ ਉਹ ਚੀਜ਼ ਸਾਨੂੰ ਨਹੀਂ ਮਿਲੀ। ਇੰਨੀ ਬੇਨਤੀ ਕਰਦਾ ਸਾਰਿਆਂ ਨੂੰ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.